ਕਹਿੰਦੇ ਨੇ, ਜ਼ਿੰਦਗੀ ਦਾ ਆਖਰੀ ਟਿਕਾਣਾ ਈਸ਼ਵਰ ਦਾ ਘਰ ਹੈ। ਕੁਝ ਚੰਗਾ ਕਰ ਮੁਸਾਫਰ, ਕਿਸੇ ਦੇ ਘਰ ਖਾਲੀ ਹੱਥ ਨਹੀਂ ਜਾਈਦਾ। ਕਦੇ ਵੀ ਮਨ ਹਲਕਾ ਕਰਨਾ ਹੋਵੇ ਤਾਂ ਪਰਮਾਤਮਾ ਅੱਗੇ ਰੋ ਕੇ ਕਰਨਾ ਚਾਹੀਦਾ ਹੈ, ਕਿਉਂਕਿ ਉਹ ਹਮੇਸ਼ਾ ਹੱਥ ਫੜਦਾ ਹੈ, ਮਜ਼ਾਕ ਨਹੀਂ ਉਡਾਉਂਦਾ। ਵਾਰ-ਵਾਰ ਕਿਸੇ ਦੇ ਘਰ ਜਾਣ ਨਾਲ ਇੱਜ਼ਤ ਘਟ ਜਾਂਦੀ ਹੈ, ਪਰ ਇੱਕ ਪਰਮਾਤਮਾ ਦਾ ਘਰ ਹੀ ਹੈ ਜਿੱਥੇ ਵਾਰ-ਵਾਰ ਜਾਣ ਨਾਲ ਇੱਜ਼ਤ ਵੱਧ ਜਾਂਦੀ ਹੈ। ਇੱਕ ਵਿਅਕਤੀ ਨੇ ਰੱਬ ਨੂੰ ਪੁੱਛਿਆ ਕਿ ਮੈਂ ਤੁਹਾਨੂੰ ਕਿਵੇਂ ਖੁਸ਼ ਕਰਾਂ, ਕੋਈ ਵਸਤੂ ਦੱਸੋ ਜਿਹੜੀ ਮੈਂ ਤੁਹਾਨੂੰ ਚੜ੍ਹਾ ਸਕਾਂ। ਰੱਬ ਨੇ ਉੱਤਰ ਦਿੱਤਾ ਕਿ ਸੰਸਾਰ ਦੀ ਹਰ ਵਸਤੂ ਮੈਂ ਹੀ ਤੈਨੂੰ ਦਿੱਤੀ ਹੈ, ਤੇਰੇ ਕੋਲ ਤੇਰਾ ਸਿਰਫ ਹੰਕਾਰ ਹੀ ਹੈ ਜਿਹੜਾ ਮੈਂ ਤੈਨੂੰ ਕਦੇ ਨਹੀਂ ਦਿੱਤਾ, ਮੈਨੂੰ ਉਹੀ ਭੇਟ ਕਰ ਦੇ। ਜਿਹੜੀ ਦੁਆ ਕਬੂਲ ਹੋਣ ਵਿੱਚ ਵਕਤ ਲੈਂਦੀ ਹੈ, ਉਹ ਹਮੇਸ਼ਾ ਪੂਰੀ ਹੋਣ ਤੇ ਵਕਤ ਬਦਲ ਦਿੰਦੀ ਹੈ। ਅਰਦਾਸ ਜ਼ਰੂਰ ਕਰਿਆ ਕਰੋ, ਕਿਉਂਕਿ ਪਰਮਾਤਮਾ ਤੋਂ ਵੱਡਾ ਕੋਈ ਡਾਕਟਰ ਨਹੀਂ ਤੇ ਅਰਦਾਸ ਤੋਂ ਵੱਡੀ ਕੋਈ ਦਵਾਈ ਨਹੀਂ। ਇੱਕ ਵਾਰ ਸਾਰੇ ਪਿੰਡ ਵਾਸੀਆਂ ਨੇ ਮੀਂਹ ਲਈ ਅਰਦਾਸ ਕਰਨ ਦਾ ਫੈਸਲਾ ਕੀਤਾ। ਅਰਦਾਸ ਸਮੇਂ ਸਾਰੇ ਇਕੱਠੇ ਹੋਏ, ਪਰ ਸਿਰਫ ਇੱਕ ਹੀ ਬੱਚਾ ਛਤਰੀ ਲੈ ਕੇ ਨਾਲ ਆਇਆ ਸੀ। ਇਹ ਹੈ ਵਿਸ਼ਵਾਸ। ਜਦੋਂ ਤੁਸੀਂ ਹਵਾ ਵਿੱਚ 1 ਸਾਲ ਦੇ ਬੱਚੇ ਨੂੰ ਉਛਾਲਦੇ ਹੋ ਤਾਂ ਉਹ ਹੱਸਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਤੁਸੀਂ ਉਸ ਨੂੰ ਫੜ ਲਵੋਗੇ। ਇਹ ਹੈ ਭਰੋਸਾ। ਤੇ ਹਰ ਰਾਤ ਸੌਣ ਸਮੇਂ ਸਾਨੂੰ ਸਵੇਰੇ ਤੱਕ ਜਿਉਂਦੇ ਰਹਿਣ ਦਾ ਕੋਈ ਭਰੋਸਾ ਨਹੀਂ ਹੁੰਦਾ, ਪਰ ਫਿਰ ਵੀ ਅਸੀਂ ਸਵੇਰ ਲਈ ਅਲਾਰਮ ਲਗਾਉਂਦੇ ਹਾਂ। ਇਹ ਹੈ ਉਮੀਦ। ਜਿਵੇਂ ਜਿਵੇਂ ਤੁਸੀਂ ਖੁਦ ਨੂੰ ਜਾਣਦੇ ਜਾਓਗੇ, ਭੇਡ ਚਾਲ ਵਿੱਚੋਂ ਬਾਹਰ ਨਿਕਲਦੇ ਜਾਓਗੇ। ਵੈਸੇ ਤਾਂ ਰੱਬ ਕਿਸੇ ਨੇ ਨਹੀਂ ਦੇਖਿਆ, ਪਰ ਜਿੱਥੇ ਇਨਸਾਨ ਦੂਸਰੇ ਦੀ ਦੁੱਖ ਤਕਲੀਫ ਸਮਝੇ, ਉੱਥੇ ਰੱਬ ਵਸਦਾ ਹੈ। ਸਬਰ ਦੇ ਨਾਲ ਮੰਗੋ ਅਤੇ ਯਕੀਨ ਦੇ ਨਾਲ ਇੰਤਜ਼ਾਰ ਕਰੋ, ਕਿਉਂਕਿ ਜੋ ਪਰਮਾਤਮਾ ਦਿੰਦਾ ਹੈ ਉਹ ਸਹੀ ਸਮੇਂ ਦਿੰਦਾ ਹੈ ਅਤੇ ਬਿਹਤਰੀਨ ਦਿੰਦਾ ਹੈ। ਗੁਨਹਗਾਰ ਨੂੰ ਇੰਨਾ ਪਤਾ ਤਾਂ ਹੁੰਦਾ ਹੈ, ਜਿੱਥੇ ਕੋਈ ਨਹੀਂ ਹੁੰਦਾ ਉੱਥੇ ਖੁਦਾ ਤਾਂ ਹੁੰਦਾ ਹੈ। ਬੁਰੀ ਨਜ਼ਰ ਨਾਲ ਨਾ ਦੇਖ ਮੈਨੂੰ ਦੇਖਣ ਵਾਲੇ, ਮੈਂ ਲੱਖ ਬੁਰਾ ਸਹੀ, ਪਰ ਤੂੰ ਆਪਣੀ ਨਜ਼ਰ ਖਰਾਬ ਨਾ ਕਰ। ਦੁਨੀਆ ਪੈਸੇ ਵਾਲਿਆਂ ਦੀ ਚਮਚਾਗਿਰੀ ਕਰਦੀ ਹੈ ਮੁਰਸ਼ਦ, ਵਰਨਾ ਰਿਸ਼ਤੇਦਾਰ ਤਾਂ ਭਿਖਾਰੀਆਂ ਦੇ ਵੀ ਹੁੰਦੇ ਨੇ।
ਆਪਣੇ ਕਿਰਦਾਰ ਤੇ ਪਾ ਕੇ ਪਰਦਾ ਹਰ ਇੱਕ ਇਨਸਾਨ ਕਹਿੰਦਾ ਹੈ ਕਿ ਜ਼ਮਾਨਾ ਖਰਾਬ ਹੈ। ਖਾਣਾ ਦੇ ਰਹੇ ਸੀ ਲੋਕ ਸੈਲਫੀਆਂ ਖਿੱਚਦੇ ਖਿੱਚਦੇ, ਮਰਨਾ ਸੀ ਜਿਸ ਨੂੰ ਭੁੱਖ ਨਾਲ, ਉਹ ਗੈਰਤ ਨਾਲ ਮਰ ਗਿਆ। ਵਕਤ ਦੇ ਵੀ ਬੜੇ ਅਜੀਬ ਕਿੱਸੇ ਨੇ, ਕਿਸੇ ਦਾ ਕੱਟਦਾ ਨਹੀਂ ਤੇ ਕਿਸੇ ਦੇ ਕੋਲ ਹੁੰਦਾ ਨਹੀਂ। ਵਕਤ ਦਿਖਾਈ ਨਹੀਂ ਦਿੰਦਾ, ਪਰ ਦਿਖਾ ਬਹੁਤ ਕੁਝ ਜਾਂਦਾ ਹੈ। ਆਪਣਾਪਣ ਤਾਂ ਹਰ ਕੋਈ ਦਿਖਾਉਂਦਾ ਹੈ, ਪਰ ਆਪਣਾ ਕੌਣ ਹੈ, ਇਹ ਵਕਤ ਹੀ ਦਿਖਾਉਂਦਾ ਹੈ। ਨਜ਼ਰ ਤਾਂ ਉਸ ਦੀ ਸਭਨਾਂ ਉੱਪਰ ਹੈ, ਪਰ ਉਸ ਦੀ ਨਜ਼ਰ ਉਹਨਾਂ ਉੱਪਰ ਹੀ ਹੈ ਜੋ ਉੱਚੇ ਗੁਨਾਹ ਕਰਕੇ ਉਹਨੂੰ ਭਾ ਗਏ ਨੇ, ਜਿਹੜੇ ਉਹਦੀ ਰਜ਼ਾ ਵਿੱਚ ਖੁਸ਼ ਹਨ, ਜਿਹੜੇ ਉਹਦੇ ਕੀਤੇ ਨੂੰ ਸੱਤ ਕਰਕੇ ਮੰਨਦੇ ਹਨ। ਇਨਸਾਨ ਹਮੇਸ਼ਾ ਇੱਕੋ ਵਰਗਾ ਨਹੀਂ ਰਹਿੰਦਾ। ਵਕਤ, ਹਾਲਾਤ ਅਤੇ ਲੋਕ ਉਸ ਨੂੰ ਬਦਲਣ ਤੇ ਮਜਬੂਰ ਕਰ ਦਿੰਦੇ ਨੇ। ਸਮੁੰਦਰ ਜੇਕਰ ਖਾਰਾ ਹੈ ਤਾਂ ਖਾਰਾ ਹੀ ਰਹੇਗਾ। ਉਸ ਵਿੱਚ ਖੰਡ ਘੋਲ ਕੇ ਉਸ ਨੂੰ ਮਿੱਠਾ ਬਣਾਉਣ ਦੀ ਕੋਸ਼ਿਸ਼ ਕਰਨ ਵਿੱਚ ਵੀ ਨੁਕਸਾਨ ਤੁਹਾਡਾ ਹੀ ਹੋਵੇਗਾ। ਜੋ ਤੁਹਾਨੂੰ ਕੁਝ ਨਹੀਂ ਸਮਝਦੇ, ਤੁਸੀਂ ਵੀ ਉਹਨਾਂ ਨੂੰ ਕੁਝ ਨਾ ਸਮਝੋ। ਜ਼ਿੰਦਗੀ ਵਿੱਚ ਹਮੇਸ਼ਾ ਅਜਿਹੇ ਲੋਕ ਹੀ ਮਿਲਦੇ ਨੇ ਜਿਨ੍ਹਾਂ ਨੂੰ ਸਿਰਫ ਚਾਹਿਆ ਜਾ ਸਕਦਾ ਹੈ, ਅਪਣਾਇਆ ਨਹੀਂ, ਕਿਉਂਕਿ ਉਹ ਕਿਸੇ ਹੋਰ ਦੀ ਕਿਸਮਤ ਵਿੱਚ ਹੁੰਦੇ ਨੇ। ਉੱਪਰ ਵਾਲਾ ਮੌਜ ਵਿੱਚ ਆ ਜਾਵੇ ਤਾਂ ਸਰਤਾਜ ਬਣਾ ਦਿੰਦਾ ਹੈ ਤੇ ਜਰਾ ਜਿਹੀ ਨਜ਼ਰ ਫੇਰ ਲਵੇ ਤਾਂ ਮੁਹਤਾਜ ਬਣਾ ਦਿੰਦਾ ਹੈ। ਸੱਚ ਨੂੰ ਤਮੀਜ਼ ਨਹੀਂ ਗੱਲ ਕਰਨ ਦੀ ਤੇ ਝੂਠ ਨੂੰ ਦੇਖੋ ਕਿੰਨਾ ਮਿੱਠਾ ਬੋਲਦਾ ਹੈ। ਕੌਣ ਯਾਦ ਰੱਖੇਗਾ ਸਾਨੂੰ ਇਸ ਬੇਮਤਲਬ ਦੇ ਦੌਰ ਵਿੱਚ? ਹਾਲਾਤ ਇੰਜ ਦੇ ਨੇ ਕਿ ਲੋਕਾਂ ਨੂੰ ਰੱਬ ਯਾਦ ਨਹੀਂ। ਸਭ ਤੋਂ ਬੁਰਾ ਹੈ ਉਮੀਦ ਦਾ ਮਰ ਜਾਣਾ ਤੇ ਉਸ ਤੋਂ ਵੀ ਬੁਰਾ ਹੈ ਝੂਠੀ ਉਮੀਦ ਦਾ ਜਿੰਦਾ ਰਹਿਣਾ। ਸਬਰਾਂ ਦੇ ਮਹਿਲ ਵੀ ਇੱਕ ਦਿਨ ਢਹਿ ਜਾਂਦੇ ਨੇ। ਜੋ ਸਭ ਦਾ ਸੋਚਦੇ ਨੇ, ਉਹੀ ਅਕਸਰ ਇਕੱਲੇ ਰਹਿ ਜਾਂਦੇ ਨੇ। ਦੀਦਾਰ ਦੀ ਤਲਬ ਹੋਵੇ ਤਾਂ ਨਿਗਾਹਾਂ ਜ਼ਰੂਰ ਕੱਢ ਕੇ ਰੱਖਣਾ, ਕਿਉਂਕਿ ਨਕਾਬ ਹੋਵੇ ਜਾਂ ਨਸੀਬ, ਡਿੱਗਦਾ ਜ਼ਰੂਰ ਹੈ। ਇਨਸਾਨ ਦੀ ਖਵਾਹਿਸ਼ ਦੀ ਕੋਈ ਹੱਦ ਨਹੀਂ। 2 ਗਜ਼ ਜ਼ਮੀਨ ਵੀ ਚਾਹੀਦੀ ਹੈ 2 ਗਜ਼ ਕਫਨ ਦੇ ਬਾਅਦ। ਜ਼ਿੰਦਗੀ ਤੇ ਵਕਤ ਦੀ ਕੋਈ ਗਰੰਟੀ ਨਹੀਂ, ਦੋਵੇਂ ਬਦਲ ਵੀ ਜਾਂਦੇ ਨੇ ਤੇ ਖਤਮ ਵੀ ਹੋ ਜਾਂਦੇ ਨੇ। ਵਕਤ ਨੇ ਚੁੱਪ ਰਹਿਣਾ ਸਿਖਾ ਦਿੱਤਾ, ਜ਼ਿੰਦਗੀ ਨੇ ਸਭ ਕੁਝ ਸਹਿਣਾ ਸਿਖਾ ਦਿੱਤਾ। ਹੁਣ ਕਿਸੇ ਤੋਂ ਵੀ ਕੋਈ ਆਸ ਨਹੀਂ ਹੈ ਜ਼ਿੰਦਗੀ 'ਚ, ਕਿਉਂਕਿ ਹਾਲਾਤਾਂ ਨੇ ਮੈਨੂੰ ਇਕੱਲੇ ਰਹਿਣਾ ਸਿਖਾ ਦਿੱਤਾ।
ਬੰਦਾ ਭੁੱਲ ਤਾਂ ਬਹੁਤ ਕੁਝ ਜਾਂਦਾ ਹੈ, ਪਰ ਦੂਜਿਆਂ ਤੋਂ ਮਿਲੀ ਇੱਜ਼ਤ ਅਤੇ ਆਪਣਿਆਂ ਤੋਂ ਮਿਲੀ ਬੇਇੱਜ਼ਤੀ ਦਿਲ ਦੇ ਕਿਸੇ ਕੋਨੇ ਵਿੱਚ ਹਮੇਸ਼ਾ ਲਈ ਰਹਿ ਜਾਂਦੀ ਹੈ। ਪਰਖਣ ਵਾਲੇ ਬਹੁਤ ਮਿਲਣਗੇ ਜ਼ਿੰਦਗੀ ਵਿੱਚ, ਕਾਸ਼ ਕੋਈ ਸਮਝਣ ਵਾਲਾ ਵੀ ਹੁੰਦਾ। ਇਕੱਲੇ ਰਹਿਣਾ ਬੁਰਾ ਨਹੀਂ, ਸਭ ਤੋਂ ਬੁਰਾ ਹੈ ਆਪਣਿਆਂ ਦੀ ਉਸ ਭੀੜ 'ਚ ਰਹਿਣਾ ਜੋ ਸਾਨੂੰ ਨਾਲ ਰੱਖ ਕੇ ਵੀ ਇਕੱਲੇ ਹੋਣ ਦਾ ਅਹਿਸਾਸ ਕਰਾਉਂਦੀ ਹੈ। ਖੁਦ ਕਮਾਉਣ ਲੱਗੇ ਤਾਂ ਸ਼ੌਂਕ ਘਟ ਗਏ, ਬਾਪੂ ਕਮਾਉਂਦਾ ਸੀ ਤਾਂ ਜਹਾਜ਼ ਲੈਣ ਨੂੰ ਫਿਰਦੇ ਸੀ। ਨੀਂਦ ਦਿਲ ਤੇ ਵਕਤ ਦਾ ਬਹੁਤ ਅਨੋਖਾ ਰਿਸ਼ਤਾ ਹੈ। ਬਚਪਨ ਵਿੱਚ ਨੀਂਦ ਆਉਂਦੀ ਹੈ ਤੇ ਵਕਤ ਵੀ ਹੁੰਦਾ ਹੈ, ਪਰ ਸੌਣ ਨੂੰ ਦਿਲ ਨਹੀਂ ਕਰਦਾ। ਜਵਾਨੀ ਵਿੱਚ ਨੀਂਦ ਆਉਂਦੀ ਹੈ, ਦਿਲ ਵੀ ਕਰਦਾ ਹੈ, ਪਰ ਵਕਤ ਨਹੀਂ ਹੁੰਦਾ। ਬੁਢਾਪੇ ਵਿੱਚ ਸੌਣ ਨੂੰ ਦਿਲ ਵੀ ਕਰਦਾ ਹੈ, ਵਕਤ ਵੀ ਹੁੰਦਾ ਹੈ, ਪਰ ਨੀਂਦ ਨਹੀਂ ਆਉਂਦੀ। ਜ਼ਮਾਨੇ ਦੀਆਂ ਨਜ਼ਰਾਂ ਵਿੱਚ ਥੋੜ੍ਹਾ ਜਿਹਾ ਆਕੜ ਕੇ ਤੁਰਨਾ ਸਿੱਖ ਲਵੋ। ਫੁੱਲਾਂ ਵਰਗਾ ਦਿਲ ਲੈ ਕੇ ਤੁਰੋਗੇ ਤਾਂ ਦੁਨੀਆ ਤੋੜਦੀ ਹੀ ਰਹੇਗੀ। ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਜਾਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਇਹ ਦੁਨੀਆ ਸਿਰਫ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ। ਹੰਕਾਰ ਦੱਸ ਦਿੰਦਾ ਹੈ ਕਿੰਨਾ ਪੈਸਾ ਹੈ, ਸੰਸਕਾਰ ਦੱਸ ਦਿੰਦੇ ਨੇ ਕਿ ਪਰਿਵਾਰ ਕਿਵੇਂ ਦਾ ਹੈ, ਬੋਲੀ ਦੱਸ ਦਿੰਦੀ ਹੈ ਇਨਸਾਨ ਕਿਵੇਂ ਦਾ ਹੈ, ਤੇ ਬਹਿਸ ਦੱਸ ਦਿੰਦੀ ਹੈ ਗਿਆਨ ਕਿਵੇਂ ਦਾ ਹੈ। ਕਿਸੇ ਨੂੰ ਬੁਰਾ ਬਣਾ ਕੇ ਆਪ ਚੰਗੇ ਬਣਨ ਵਾਲੇ ਬਹੁਤੇ ਚਲਾਕਾਂ ਨੂੰ ਇਹ ਨਹੀਂ ਪਤਾ ਕਿ ਸਮਾਂ ਇੱਕ ਅਜਿਹਾ ਸ਼ੀਸ਼ਾ ਹੈ ਜਿਹੜਾ ਚਲਾਕ ਤੋਂ ਚਲਾਕ ਬੰਦੇ ਦਾ ਨਕਾਬ ਉਤਾਰ ਕੇ ਰੱਖ ਦਿੰਦਾ ਹੈ। ਦੁਨੀਆ ਕਿਸੇ ਪਾਸੇ ਵੀ ਜਿਉਣ ਨਹੀਂ ਦਿੰਦੀ। ਪੈਸੇ ਦੀ ਗੱਲ ਹੀ ਲੈ ਲਓ, ਜੇ ਕੋਈ ਦਿਨ ਰਾਤ ਮਿਹਨਤ ਕਰਦਾ ਹੈ ਤਾਂ ਲੋਕ ਕਹਿੰਦੇ ਨੇ ਕਿ ਪੈਸੇ ਲਈ ਮਰਦਾ ਹੈ। ਮਿਹਨਤ ਕਰੇ ਤਾਂ ਕਹਿੰਦੇ ਨੇ ਨਿਕੰਮਾ ਹੈ। ਖੁੱਲ੍ਹਾ ਖਰਚ ਕਰੇ ਤਾਂ ਫਜ਼ੂਲ ਖਰਚ ਹੈ, ਜੇ ਨਾ ਖਰਚ ਕਰੇ ਤਾਂ ਕੰਜੂਸ ਮੱਖੀ ਚੂਸ ਹੈ। ਜੇ ਕਿਸੇ ਕੋਲ ਜ਼ਿਆਦਾ ਪੈਸਾ ਹੈ ਤਾਂ ਲੋਕ ਕਹਿੰਦੇ ਨੇ ਦੋ ਨੰਬਰ ਦੇ ਹੋਣਗੇ। ਜੇ ਪੈਸਾ ਘੱਟ ਹੋਵੇ ਤਾਂ ਕਹਿੰਦੇ ਨੇ ਸਿਆਣਾ ਹੁੰਦਾ ਤਾਂ ਇਹ ਹਾਲ ਨਾ ਹੁੰਦਾ। ਮਿਲਣਾ ਹੈ ਤਾਂ ਕਦਰ ਕਰਨ ਵਾਲਿਆਂ ਨੂੰ ਮਿਲੋ, ਇਸਤੇਮਾਲ ਕਰਨ ਵਾਲੇ ਤਾਂ ਖੁਦ ਹੀ ਤੈਨੂੰ ਲੱਭ ਲੈਣਗੇ। ਕੁਝ ਸਿੱਕਿਆਂ ਵਿੱਚ ਵਿਕਦਾ ਹੈ ਇਨਸਾਨ ਦਾ ਜ਼ਮੀਰ। ਕੌਣ ਕਹਿੰਦਾ ਹੈ ਕਿ ਮੁਲਕ 'ਚ ਮਹਿੰਗਾਈ ਬਹੁਤ ਹੈ? ਕਿਸੇ ਜਾਹਲ ਦੇ ਨਾਲ ਤਖਤ ਤੇ ਬੈਠਣ ਨਾਲੋਂ ਚੰਗਾ ਹੈ ਕਿ ਕਿਸੇ ਆਲਮ ਦੇ ਨਾਲ ਫਰਸ਼ ਤੇ ਬੈਠਿਆ ਜਾਵੇ।
ਕਿੰਨੇ ਚਲਾਇਆ ਹੈ ਤੋਹਫੇ ਲੈਣ ਤੇ ਦੇਣ ਦਾ ਹਿਸਾਬ? ਗਰੀਬ ਬੰਦਾ ਤਾਂ ਹੁਣ ਮਿਲਣ ਜੁਲਣ ਤੋਂ ਵੀ ਡਰਦਾ ਹੈ। ਤੂੰ ਦੇਖੇ ਹੋਣੇ ਨੇ ਜਨਾਜ਼ੇ ਨਿਕਲਦੇ ਅਰਮਾਨਾਂ ਦੇ, ਮੈਂ ਤਾਂ ਖੁੱਲ੍ਹੇਆਮ ਦਫਨਾਇਆ ਹੈ ਖਵਾਇਸ਼ ਆਪਣੀ ਨੂੰ। ਬਿਨਾਂ ਨਕਸ਼ੇ ਤੋਂ ਵੀ ਪੰਛੀ ਪਹੁੰਚ ਜਾਂਦਾ ਹੈ ਆਪਣੀ ਮੰਜ਼ਿਲ ਤੱਕ, ਤੇ ਇੱਕ ਇਨਸਾਨ ਹੈ ਜੋ ਕਿ ਦਿਲ ਤੋਂ ਦਿਲ ਤੱਕ ਵੀ ਪਹੁੰਚਣ ਤੇ ਨਾਕਾਮ ਰਹਿੰਦਾ ਹੈ। ਕਿਸ ਦੇ ਲਈ ਜੰਨਤ ਬਣਾਈ ਹੈ ਤੂੰ ਮੇਰੇ ਰੱਬਾ? ਕੌਣ ਹੈ ਇੱਥੇ ਜੋ ਗੁਨਾਹਗਾਰ ਨਹੀਂ ਹੈ? ਮੈਂ ਫਕੀਰਾਂ ਨਾਲ ਸੌਦਾ ਕਰਦਾ ਹਾਂ ਅਕਸਰ, ਜੋ 1 ਰੁਪਏ ਦੇ ਬਦਲੇ ਲੱਖਾਂ ਦੀਆਂ ਦੁਆਵਾਂ ਦਿੰਦਾ ਹੈ। ਬੁੱਢੇ ਫਕੀਰ ਨੂੰ ਮਿਲੀਆਂ ਦਰ ਦਰ ਦੀਆਂ ਠੋਕਰਾਂ, ਪਰ ਸਿੱਕੇ ਉਸ ਨੂੰ ਮਿਲੇ ਜੋ ਭਿਖਾਰਨ ਜਵਾਨ ਸੀ। ਰੁਕਾਵਟਾਂ ਤਾਂ ਬਸ ਇਨਸਾਨ ਦੇ ਲਈ ਨੇ, ਜਨਾਜ਼ਿਆਂ ਦੇ ਲਈ ਤਾਂ ਸਭ ਰਸਤਾ ਦੇ ਦਿੰਦੇ ਨੇ। ਹਿਸਾਬ ਕਿਤਾਬ ਤਾਂ ਬਸ ਉੱਪਰ ਵਾਲੇ ਨੇ ਹੀ ਸਹੀ ਲਗਾਇਆ ਹੈ। ਸਭ ਨੂੰ ਖਾਲੀ ਹੱਥ ਭੇਜਿਆ ਹੈ ਤੇ ਖਾਲੀ ਹੱਥ ਹੀ ਬੁਲਾਇਆ ਹੈ। ਖੈਰਾਤ ਵਿੱਚ ਮਿਲੀ ਖੁਸ਼ੀ ਮੈਨੂੰ ਪਸੰਦ ਨਹੀਂ। ਅਸੀਂ ਆਪਣੇ ਕੰਮਾਂ ਵਿੱਚ ਹੀ ਰਹਿੰਦੇ ਹਾਂ ਨਵਾਬਾਂ ਦੀ ਤਰ੍ਹਾਂ। ਕਿੰਨੀ ਅਜੀਬ ਹੈ ਗੁਨਾਹਾਂ ਦੀ ਖਵਾਇਸ਼ ਵੀ ਇਕਬਾਲ। ਨਮਾਜ਼ ਵੀ ਜਲਦੀ ਨਾਲ ਪੜ੍ਹਦਾ ਹਾਂ ਫਿਰ ਤੋਂ ਗੁਨਾਹ ਕਰਨ ਲਈ। ਬੇਕਾਰ ਨਾ ਕਰ ਅਲਫਾਜ਼ ਆਪਣੇ ਕਿਸੇ ਦੇ ਲਈ, ਬਸ ਚੁੱਪ ਰਹਿ ਕੇ ਦੇਖ ਤੈਨੂੰ ਸਮਝਦਾ ਕੌਣ ਹੈ। ਘਰ ਤੋਂ ਦਰਵਾਜ਼ਾ ਛੋਟਾ, ਦਰਵਾਜ਼ੇ ਤੋਂ ਤਾਲਾ ਛੋਟਾ ਤੇ ਤਾਲੇ ਤੋਂ ਚਾਬੀ ਛੋਟੀ, ਪਰ ਛੋਟੀ ਜਿਹੀ ਚਾਬੀ ਨਾਲ ਘਰ ਖੁੱਲ੍ਹ ਜਾਂਦਾ ਹੈ। ਇਸੇ ਤਰ੍ਹਾਂ ਹੀ ਛੋਟੇ-ਛੋਟੇ ਵਿਚਾਰ ਹੀ ਵੱਡੇ-ਵੱਡੇ ਬਦਲਾਅ ਲਿਆਉਂਦੇ ਹਨ। ਗਰੀਬ ਡਿੱਗੇ ਪਹਾੜ ਤੋਂ ਕੋਈ ਨਾ ਪੁੱਛੇ ਹਾਲ, ਅਮੀਰ ਨੂੰ ਲੱਗੇ ਜੇ ਕੰਡਾ ਪੁੱਛਣ ਲੋਕ ਹਜ਼ਾਰ। ਛੋਟੀਆਂ-ਛੋਟੀਆਂ ਗੱਲਾਂ ਦਿਲ ਵਿੱਚ ਰੱਖਣ ਨਾਲ ਵੱਡੇ-ਵੱਡੇ ਰਿਸ਼ਤੇ ਵੀ ਕਮਜ਼ੋਰ ਹੋ ਜਾਂਦੇ ਨੇ। ਹਰ ਰਾਤ ਹਨੇਰੇ ਲਈ ਨਹੀਂ, ਕਈ ਵਾਰੀ ਅੰਦਰ ਦੇ ਚਾਨਣ ਨੂੰ ਦੇਖਣ ਲਈ ਆਉਂਦੀ ਹੈ। ਝੂਠ ਕੰਨਾਂ ਨੂੰ ਚੰਗਾ ਲੱਗਦਾ, ਇਸ ਲਈ ਲੋਕ ਬੜੀ ਛੇਤੀ ਯਕੀਨ ਕਰ ਲੈਂਦੇ ਨੇ, ਪਰ ਸੁਣਨ 'ਚ ਵੀ ਕੌੜਾ ਹੁੰਦਾ, ਇਸ ਲਈ ਸਾਬਤ ਕਰਨਾ ਪੈਂਦਾ ਹੈ। ਜ਼ਿੰਦਗੀ 'ਚ ਉੱਚਾ ਉੱਠਣ ਲਈ ਕਿਸੇ ਡਿਗਰੀ ਦੀ ਲੋੜ ਨਹੀਂ ਹੁੰਦੀ। ਮਿੱਠੇ ਬੋਲ ਤੇ ਚੰਗੀ ਸੋਚ ਵੀ ਬੰਦੇ ਨੂੰ ਬਾਦਸ਼ਾਹ ਬਣਾ ਦਿੰਦੇ ਨੇ। ਸਮਾਂ ਤੇ ਜ਼ਿੰਦਗੀ ਦੁਨੀਆ ਦੇ ਮਹਾਨ ਅਧਿਆਪਕ ਹਨ। ਜ਼ਿੰਦਗੀ ਸਮੇਂ ਦਾ ਉਪਯੋਗ ਕਰਨਾ ਦੱਸਦੀ ਹੈ ਤੇ ਸਮਾਂ ਜ਼ਿੰਦਗੀ ਦੀ ਕੀਮਤ ਦੱਸਦਾ ਹੈ। ਜਿਹਨੂੰ ਪਾ ਨਾ ਸਕੀਏ ਉਹ ਹੋਰ ਕੀਮਤੀ ਲੱਗਣ ਲੱਗ ਜਾਂਦਾ ਹੈ ਤੇ ਜੋ ਮਿਲ ਜਾਵੇ ਉਹ ਵਿਅਰਥ ਹੋ ਜਾਂਦਾ ਹੈ।
ਰਿਸ਼ਤੇ ਮਨ ਨਾਲ ਬਣਦੇ ਨੇ, ਗੱਲਾਂ ਨਾਲ ਨਹੀਂ। ਕੁਝ ਲੋਕ ਬਹੁਤ ਸਾਰੀਆਂ ਗੱਲਾਂ ਤੋਂ ਬਾਅਦ ਵੀ ਆਪਣੇ ਨਹੀਂ ਹੁੰਦੇ ਤੇ ਕੁਝ ਸ਼ਾਂਤ ਰਹਿ ਕੇ ਵੀ ਆਪਣੇ ਬਣ ਜਾਂਦੇ ਨੇ। ਕਿਸੇ ਦੇ ਐਬ ਨੂੰ ਤੂੰ ਬੇਨਕਾਬ ਨਾ ਕਰ, ਰੱਬ ਹਿਸਾਬ ਕਰੇਗਾ, ਤੂੰ ਖੁਦ ਹਿਸਾਬ ਨਾ ਕਰ। ਫਾਸਲਾ ਵਧਾ ਲਿਆ ਤੂੰ, ਮੈਂ ਵੀ ਦੀਵਾਰ ਪੱਕੀ ਕਰ ਲਈ। ਜ਼ਰਾ ਜਿਹੀ ਗਲਤਫਹਿਮੀ ਨੇ ਵੇਖੋ ਕਿੰਨੀ ਤਰੱਕੀ ਕਰ ਲਈ। ਸਾਡੇ ਨਾਲ ਨਫ਼ਰਤ ਕਰਨ ਵਾਲੇ ਕਮਾਲ ਦਾ ਹੁਨਰ ਰੱਖਦੇ ਨੇ। ਸਾਨੂੰ ਦੇਖਣਾ ਵੀ ਨਹੀਂ ਚਾਹੁੰਦੇ, ਫਿਰ ਵੀ ਸਾਡੇ ਤੇ ਨਜ਼ਰ ਰੱਖਦੇ ਨੇ। ਨਾ ਮੰਗ ਕੁਝ ਜ਼ਮਾਨੇ ਤੋਂ, ਇਹ ਦੇ ਕੇ ਵੀ ਸੁਣਾਉਂਦੇ ਨੇ। ਜੇਕਰ ਕੀਤਾ ਹੋਵੇ ਅਹਿਸਾਨ ਇੱਕ ਵਾਰ ਤਾਂ ਲੱਖ ਵਾਰ ਜਤਾਉਂਦੇ ਨੇ। ਹੁਣ ਤੱਕ ਦਾ ਸਮਾਂ ਕਾਹਲੀ ਵਿੱਚ ਹੀ ਬੀਤਿਆ ਹੈ, ਚੱਲ ਹੁਣ ਸਹਿਜ ਵਿੱਚ ਜੀ ਕੇ ਦੇਖਦੇ ਹਾਂ। ਸਹਿਜ ਜੋ ਪਰਮਾਤਮਾ ਦੇ ਨਾਮ ਤੋਂ ਹੀ ਮਿਲਦਾ ਹੈ। ਕੋਈ ਨਹੀਂ ਦੇਵੇਗਾ ਸਾਥ ਤੇਰਾ ਇੱਥੇ, ਹਰ ਕੋਈ ਇੱਥੇ ਖੁਦ ਵਿੱਚ ਹੀ ਮਸਰੂਫ ਹੈ। ਜ਼ਿੰਦਗੀ ਦਾ ਇੱਕ ਅਸੂਲ ਹੈ, ਤੂੰ ਟਿਕਣਾ ਵੀ ਖੁਦ ਹੈ ਤੇ ਸੰਭਲਣਾ ਵੀ ਖੁਦ ਹੈ। ਤੂੰ ਛੱਡ ਦੇ ਕੋਸ਼ਿਸ਼ਾਂ ਇਨਸਾਨਾਂ ਨੂੰ ਪਹਿਚਾਨਣ ਦੀ, ਇੱਥੇ ਜ਼ਰੂਰਤਾਂ ਦੇ ਹਿਸਾਬ ਨਾਲ ਸਭ ਨਕਾਬ ਬਦਲਦੇ ਨੇ। ਆਪਣੇ ਗੁਨਾਹਾਂ ਤੇ ਸੌ ਪਰਦਾ ਪਾ ਕੇ ਹਰ ਸ਼ਖਸ ਕਹਿੰਦਾ ਹੈ ਕਿ ਜ਼ਮਾਨਾ ਖਰਾਬ ਹੈ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਫਿਰ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।